ਜੀ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ Sharma tractor ਤੇ Sharma tractor ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਦਿਖਾਉਂਦੇ ਹਾਂ ਟਰੈਕਟਰ ਕਈ ਸਾਰੇ ਤੇ ਬਾਕੀ ਟਰੈਕਟਰਾਂ ਦੀ ਜਾਣਕਾਰੀ ਕੁਲਵੀਰ ਬਾਈ ਤੋਂ ਲੈਣੇ। ਹਾਂਜੀ ਕੁਲਵੀਰ ਬਾਈ, ਠੀਕ ਹੈ ਜੀ?
ਠੀਕ ਹੈ ਵਧੀਆ, ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੈ?
ਹਾਂਜੀ।
ਚੜ੍ਹਦੀ ਕਲਾ।
ਹਾਂਜੀ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਨਵਾਂ ਮੁੰਡਾ ਹੈ, Sharma tractor ਦੇ ਨਾਂ ਤੇ YouTube ਤੇ ਚੈਨਲ ਹੈ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਉਦੋਂ ਨਵੀਆਂ ਤੋਂ ਨਵੀਆਂ ਵੀਡੀਓ, ਟਰੈਕਟਰ ਦੀਆਂ ਵੀਡੀਓ ਦੇਖਣ ਲਈ ਖਾਸ ਤੌਰ ਤੇ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਤੁਹਾਡੇ ਤੇ ਇੱਕ ਜਿਹੜਾ ਜਲਦੀ ਤੋਂ ਜਲਦੀ ਜਿਹੜੀ ਅਪਡੇਟ ਤੁਹਾਡੇ ਕੋਲੇ ਪਹੁੰਚ ਜੇ, ਤੇ Sharma tractor ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਠੀਕ। ਠੀਕ।
ਤੇ ਹੁਣ ਆਪਾਂ ਕਰਦੇ ਹਾਂ ਟਰੈਕਟਰ ਸ਼ੁਰੂ, ਦਿਖਾ ਦਿੰਦੇ ਹਾਂ ਸ਼ੁਰੂ 'ਚ ਸੋਨਾਲੀਕਾ ਪੈਂਤੀ ਤੋਂ ਇਹ ਤੇ ਕੈਮਰਾ ਮਾਰਦੇ ਚੰਗੀ ਤਰ੍ਹਾਂ।
ਸੋਨਾਲੀਕਾ ਪੈਂਤੀ ਆ। ਠੀਕ।
ਤੇ ਔਕੜਾ ਜਮਾ ਤਾਜ਼ਾ।
ਤਾਜ਼ਾ ਹੀ ਆ ਗਿਆ ਤਾਂ।
ਹਾਂ, ਅੱਗੋਂ ਪਿੱਛੋਂ ਕੰਡੀਸ਼ਨ ਦਿਖਾ ਦੇ ਸਾਰੀ, ਕਿਤੇ ਵੀ ਕਲਮ ਦਾ ਨਿਸ਼ਾਨ ਨਹੀਂ, ਕਿਤੇ ਵੀ ਚਾਬੀ ਨਹੀਂ ਲੱਗੀ, ਹਾਂ ਲੋ ਓਰੀਜਨਲ ਬਾਈ ਸੌ ਘੰਟਾ ਚੱਲਿਆ, ਸੱਤਰ ਪੈਸੇ ਟਾਇਰ ਲਾ ਕੇ ਟਰੈਕਟਰ ਦੇ ਤੇ ਨਵੇਂ ਪਾਏ।
ਠੀਕ। ਠੀਕ। ਫੁੱਲ ਓਰੀਜਨਲ ਹੀ ਹੈ ਮੈਂ। ਠੀਕ ਹੈ। ਠੀਕ ਹੈ।
ਆ ਨਿਕਲ ਨੁਕਲ ਲਿਆ ਜਿਵੇਂ ਤੂੰ ਦਿਖਾ ਦੇ, ਕਿਤੇ ਵੀ ਪਿੱਛੋਂ ਪਿੱਛੋਂ ਸਾਰਾ ਟਰੈਕਟਰ ਦਿਖਾ ਦੇ, ਕਮੀ ਹੈ ਨਹੀਂ ਕੋਈ।
ਠੀਕ। ਠੀਕ ਹੈ।
ਜੇ ਮੰਨ ਕੇ ਚੱਲ ਵੀ ਚੌਵੀ ਮਾਡਲ ਵਰਗੀ ਕੰਡੀਸ਼ਨ ਪਈ ਹੈ, ਸਮਾਨ ਵੀ ਸਾਰਾ ਪੂਰਾ ਹੈਗਾ।
ਠੀਕ ਹੈ।
ਘੁੰਮ ਫਿਰ ਕੇ ਸਾਰਾ ਦਿਖਾ ਦੇ ਟਰੈਕਟਰ।
ਚਲਾਈ ਬਾਈ ਦਾ ਕਿਵੇਂ ਤੇ?
ਮੈਂ ਨਵਾਂ ਹੈ, ਨਵਾਂ ਜਾਂ ਚੌਵੀ ਮਾਡਲ ਚੌਵੀ ਸਮਝ ਲੈ ਇਹਨੂੰ ਤੂੰ, ਕੋਈ ਕਮੀ ਨਹੀਂ ਹੈਗੀ।
ਠੀਕ। ਠੀਕ ਹੈ।
ਆਹ ਨਾ ਆਮ ਤੌਰ ਤੇ ਜਿਹੜੇ ਆਹ ਪਲੇਟ ਵਾਲੇ ਨਟ ਹੁੰਦੇ ਆ, ਇਹ ਆਮ ਖੁੱਲ ਜਾਂਦੇ ਹੁੰਦੇ ਆ, ਉਹ ਫਿੰਗਰਾਂ ਫੁੰਗਰਾਂ ਸੈੱਟ ਕਰ, ਇਹਦੇ ਉਹ ਵੀ ਨਹੀਂ ਖੁੱਲੇ।
ਹੂੰ। ਠੀਕ। ਠੀਕ ਹੈ।
ਬਾਈ ਸੌ ਘੰਟਾ ਚੱਲਿਆ ਜਮਾ ਜਮਾ।
ਬਾਈ ਸੌ
ਆ ਸ਼ੋਰੂਮ ਕੰਡੀਸ਼ਨ ਪਈ ਹੈ। ਨਹੀਂ ਆਮ ਅਗਲਾ ਬੰਪਰ ਤੇ ਵੀ ਰੰਗ ਮਰਵਾ ਦਿੰਦਾ, ਬੰਪਰ ਵੀ ਉਵੇਂ ਹੀ ਪਿਆ ਹੈਗਾ ਕੰਪਨੀ।
ਠੀਕ ਹੈ। ਅਠਾਰਾਂ ਮਾਡਲ ਆ ਗਿਆ।
ਹਾਂ, ਅਠਾਰਾਂ ਮਾਡਲ ਹੈ, ਹਰਿਆਣਾ ਨੰਬਰ ਦੇ ਵਿੱਚ ਹੈ, ਐਨ ਓ ਸੀ ਇਸ ਟਰੈਕਟਰ ਦੀ ਮਿਲ ਜੂਗੀ।
ਤੇ ਠੀਕ ਹੈ।
ਠੀਕ ਹੈ, ਤੇ ਲੋਨ ਫਾਈਨੈਂਸ ਤੇ ਹੋ ਜੂਗਾ। ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ ਕਰਦੇ ਆ, ਇੱਕੋ ਹੀ ਫਾਈਨਲ ਰੇਟ ਚ ਤਿੰਨ ਲੱਖ ਤੇ ਨੱਬੇ ਹਜ਼ਾਰ।
ਦੇਣਾ ਕਿੰਨੇ ਦਾ? ਤਿੰਨ ਲੱਖ ਨੱਬੇ ਹਜ਼ਾਰ ਦਾ।
ਇੱਕ ਗੱਲ ਹੋਰ ਹੈ, ਇਹ ਨਾ ਸਮਝੋ ਵੀ ਟਰੈਕਟਰ 'ਚ ਕਮੀ ਹੋਊਗੀ, ਇਹਦੇ ਨਾਲ ਦਾ ਸਾਰੀ ਮੰਡੀ 'ਚ ਟਰੈਕਟਰ ਹੋਵੇ ਤਾਂ ਵੀ ਜ਼ਿੰਮੇਵਾਰ ਆ।
ਠੀਕ। ਠੀਕ ਹੈ।
ਜਿਹੜੇ ਕਹਿੰਦੇ ਹੁੰਦੇ ਸਾਡੇ ਬਰਾਬਰ ਕੋਈ ਦੇ ਕੇ ਦਿਖਾਵੇ, ਲੈਸ ਰੇਟ 'ਚ ਦੇ ਕੇ ਦਿਖਾਇਓ ਫਿਰ ਸਾਰੀ ਮੰਡੀ ਛਾਣ ਲਈ।
ਠੀਕ ਹੈ।
ਤੂੰ ਵੀ ਸਾਰੇ ਵੀਡੀਓ ਬਣਾਉਂਦਾ ਹੈਗਾ। ਸਾਢੇ ਚਾਰ ਚਾਰ ਲੱਖ ਰੁਪਏ ਡਿਮਾਂਡ ਹੈ ਟਰੈਕਟਰਾਂ ਦੀ, ਇਹਨਾਂ ਮਾਡਲ ਤਿੰਨ ਲੱਖ ਨੱਬੇ ਹਜ਼ਾਰ ਦਾ ਫਿਕਸ ਪ੍ਰਾਈਜ਼ ਹੀ ਹੈਗਾ।
ਠੀਕ।
ਮਾਨ ਤਾਨ ਹਲਕਾ ਫੁਲਕਾ ਕੋਈ ਉਹ ਵੀ ਤਾਂ ਅਗਲੇ ਨੂੰ ਛੋੜ ਛੱਪਾ ਰਹਿ ਜਾਂਦਾ, ਲੋਨ ਫਾਈਨੈਂਸ ਵੀ ਪੂਰਾ ਹੋ ਜਾਊਗਾ।
ਠੀਕ ਹੈ। ਠੀਕ ਹੈ।
ਠੀਕ ਹੈ, ਉਦੋਂ ਅੱਗੇ ਦਿਖਾਇਆ ਆਸ਼ਾ।
ਆਸ਼ਾ ਆ ਗਿਆ ਮਿੱਤਰੋ ਨਵੇਂ।
ਇਹ ਵੀ ਇੱਕੀ ਦੀ ਕਾਪੀ ਆ, ਆ ਮਾਡਲ ਇੱਕੀ ਆ, ਕਾਪੀ ਬਾਈ ਦੀ ਆ।
ਇੱਕੀ ਦੀ ਕਾਪੀ ਆ ਗਈ। ਠੀਕ। ਬਾਈ ਦੀ ਕਾਪੀ ਹੈ।
ਠੀਕ ਹੈ, ਇੱਕ ਰੁਪਿਆ ਵੀ ਜੇ ਮੰਗਦਾ ਹੋਵੇ ਆਪਾਂ ਦੇਣਦਾਰ।
ਠੀਕ। ਠੀਕ ਹੈ। ਤੇ ਠੀਕ।
ਕਿਤੇ ਰੰਗ ਪੇਂਟ ਹੋਇਆ ਹੋਵੇ, ਆ ਆ ਕਲੱਚ ਵਾਲਾ ਜੋੜ ਦਿਖਾ ਦੇ, ਇਹ ਵੀ ਨਹੀਂ ਖੁੱਲਿਆ।
ਠੀਕ। ਠੀਕ ਹੈ, ਖੁੱਲਿਆ ਨਹੀਂ।
ਠੀਕ ਹੈ, ਟਾਇਰ ਵੀ ਨਾਲ ਦੇ, ਕੱਲੀ ਸਰਵਿਸ ਹੋਈ ਹੈ ਟਰੈਕਟਰ ਦੀ।
ਨਾਲ ਦੇ। ਠੀਕ ਹੈ, ਨਾਲ ਦੇ ਟਾਇਰ ਆ ਗਏ।
ਹਾਂ, ਹੋਰ ਇੱਕ ਰੁਪਿਆ ਵੀ ਨਹੀਂ ਮੰਗਦਾ ਬਾਈ, ਸਾਰਾ ਸਾਹਮਣੇ ਪੁੱਤ ਨਾਲ ਹੈ ਇਹਦੇ ਜਮਾ, ਕਲਮ ਵੀ ਨਹੀਂ ਲੱਗੀ, ਚੱਲਿਆ ਜਿਹਦੇ ਨਾਲ ਬਾਰਾਂ ਸੌ ਘੰਟਾ ਚੱਲਿਆ, ਟਾਇਰ ਟੂਰ ਨਾਲ ਦੇ ਆ ਇਹਦੇ ਸਾਰਾ ਕੁਝ।
ਡੰਡਾ ਪੱਟੀ ਸਾਰਾ ਕੁਝ ਨਾਲ ਆ ਗਿਆ। ਠੀਕ ਹੈ। ਠੀਕ ਹੈ, ਬਾਰਾਂ ਸੌ ਘੰਟਾ ਚੱਲਿਆ ਸਾਰਾ। ਠੀਕ ਹੈ, ਨਾਲ ਦੇ ਟਾਇਰ ਆ ਗਏ।
ਬਠਿੰਡਾ ਨੰਬਰ ਹੈ, ਚੰਗੇ ਸਿਬਲ ਵਾਲੇ ਦਾ ਢਾਈ ਲੱਖ ਲੋਨ ਵੀ ਕਰਾ ਦਾਂਗੇ।
ਠੀਕ ਹੈ, ਢਾਈ ਲੱਖ ਦਾ ਲੋਨ ਹੋ ਜੂ ਚੰਗੇ ਸਿਬਲ ਵਾਲੇ ਦਾ।
ਚੰਗੇ ਸਿਬਲ ਵਾਲੇ ਦਾ। ਠੀਕ ਹੈ, ਦੋ ਦੋ ਨੱਬੇ ਡਿਮਾਂਡ ਹੈ, ਦੋ ਸੱਤਰ ਦਾ ਲਾਸਟ ਹੀ ਦੇਣਾ।
ਠੀਕ, ਦੋ ਸੱਤਰ ਦਾ ਲਾਸਟ ਹੈ।
ਹਾਂ, ਆ ਜਾ ਇੱਕ ਹੋਰ ਦਿਖਾ ਇੱਧਰ।
ਠੀਕ,
ਆ ਪੰਜਾਬ ਨੰਬਰ ਦਾ ਟਰੈਕਟਰ ਹੈਗਾ, ਦੋ ਸੌ ਪਝੱਤਰ ਹੈ, ਦੋ ਹਜ਼ਾਰ ਚਾਰ ਮਾਡਲ।
ਪੰਜਾਬ ਨੰਬਰ ਆ ਗਿਆ। ਠੀਕ ਹੈ, ਚੌਂਕੜਾ
ਪਹਿਲਾਂ ਤਾਂ ਚੌਂਕੜਾ ਦਿਖਾ ਦੇ, ਮੂਹਰਲਾ ਗੁੱਡੀਅਰ ਦੇ, ਮਗਰ ਅਲਾਈਅੰਸ ਦੇ, ਅਲਾਈਅੰਸ ਦੇ।
ਨਵੀਂ ਆ ਗਈ।
ਹਾਂ, ਸਰਚ ਮਾਰ ਕੇ ਦੇਖ ਲਿਆ ਕਰੋ, ਸਾਰਿਆਂ ਨੂੰ ਮਹਿੰਗੇ ਟਾਇਰ।
ਠੀਕ ਠੀਕ ਹੈ,
ਇੰਜਨ ਗੇਅਰ ਦਾ ਜਿਹੋ ਜਿਹਾ ਅੱਜ ਕਢਾ ਲੈਣਾ ਨਵਾਂ, ਉਹੋ ਜਿਹਾ ਦਾਣੇ ਵਰਗਾ।
ਠੀਕ ਹੈ,
ਠੀਕ ਹੈ, ਹਲਕੀ ਫੁਲਕੀ ਮਗਰਾੜਾਂ ਦੇ ਟੱਚਿੰਗ ਆ, ਹੋਰ ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ।
ਠੀਕ ਹੈ,
ਚਾਰ ਮਾਡਲ ਹੈ, ਪੰਜਾਬ ਨੰਬਰ ਹੈ, ਦੋ ਪੱਚੀ ਡਿਮਾਂਡ ਹੈ, ਦੋ ਲੱਖ ਰੁਪਏ ਦਾ ਟਰੈਕਟਰ ਇਹ ਵੀ ਦੇ ਦਾਂ।
ਠੀਕ ਹੈ,
ਛੋਟੇ ਬਜਟ 'ਚ ਮੰਨ ਕੇ ਚੱਲ ਕਿਸੇ ਨੇ ਬੂਮ ਬਣਾਉਣਾ ਜਾਂ ਬਾਈ ਦੇ ਵਧੀਆ ਕੰਮ ਦੇਊਗਾ।
ਠੀਕ ਹੈ।
ਠੀਕ ਹੈ ਭਰਾ।
ਟਰੈਕਟਰ ਖੜਾ ਹੋਇਆ ਸੋਨਾਲੀਕਾ ਆਪਣੇ ਪੰਜਾਹ ਦਾ।
ਪੰਜਾਹ
ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਇਹਦੀ ਕੀ ਸਟੋਰੀ ਹੈ?
ਅੱਠ ਪਚਵੰਜਾ, ਦੋ ਹਜ਼ਾਰ ਸੋਲਾਂ ਪੰਦਰਾਂ ਮਾਡਲ, ਸਮਾਨ A to Z ਪੂਰਾ ਹੈਗਾ, ਕੱਲੇ ਮਗਰਾੜਾਂ ਦੇ ਟੱਚਿੰਗ ਆ, ਕੋਈ ਕਮੀ ਮਾੜੀ ਮੋਟ ਆ।
ਠੀਕ ਹੈ, ਠੀਕ ਹੈ, ਨਵੇਂ ਟੱਚਿੰਗ ਹੋਈ ਹੋਈ ਆ। ਠੀਕ ਹੈ, ਠੀਕ ਹੈ, ਉਵੇਂ ਬਿੱਲ ਟਾਇਰਾਂ ਦਾ ਹੋਰ।
ਚੌਦਾਂ ਨੌ ਅਠਾਈ ਦੇਖ ਲਾ, ਉਵੇਂ ਪਿਆ। ਬਿੱਲ ਅਗਲੇ ਦੇ ਨਾਂ ਦਾ ਦੇ ਦੇਣਾ, ਅਗਲੇ ਦੇ ਨਾਂ ਦਾ ਕਟਾ ਦਾਂ।
ਠੀਕ ਹੈ,
ਸ਼ੋਸ਼ਾ ਦਾ ਬਾਡੀ ਲੈਣ ਦਾ ਵਧੀਆ ਟਰੈਕਟਰ, ਸਟੀਅਰਿੰਗ ਵਾਲਾ ਤੇਲ ਵੱਖਰਾ, ਪਰਲੇ ਪਾਸੇ ਦਿਖਾ ਦੇ, ਸਟੀਅਰਿੰਗ ਵਾਲਾ ਤੇਲ ਵੱਖਰਾ, ਕੋਈ ਵੀ ਕਮੀ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਕਮੀ ਨਹੀਂ।
ਠੀਕ ਹੈ, ਇੰਜਨ ਗੇਅਰ ਦਾ ਫੁੱਲ ਚੰਗਾ ਹੈ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ। ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਤੇ ਚਾਰ ਲੱਖ ਪੈਂਹਠ ਹਜ਼ਾਰ ਦਾ ਰੇਟ ਦੇ ਦਾਂਗੇ ਲਾਸਟ।
ਠੀਕ ਹੈ,
ਉਦੋਂ ਅੱਗੇ ਇੱਕ ਸੱਠ,
ਸੱਠ ਗਿਆਰਾਂ ਮਾਡਲ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਮੂਹਰਲੇ ਟਾਇਰ ਦਾ ਪੋਲੋ ਵੇਖ ਲੈ ਨਵੀਂ ਪਏ ਆ, ਸੁਪਰ ਮੈਕਸ ਦੇ ਵਿੱਚ ਆ ਗਿਆ, ਫੁੱਲ ਟੌਪ ਵਾਲਾ ਮਾਡਲ ਆ ਗਿਆ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ।
ਠੀਕ ਠੀਕ ਹੈ, ਟਾਇਰ ਤਾਂ ਨਵੀਂ ਆ ਗਈ। ਠੀਕ ਹੈ, ਠੀਕ ਹੈ,
ਅੱਜ ਦੇ ਮੰਦੇ ਦੇ ਦੌਰ 'ਚ ਕਿਸੇ ਭਰਾ ਨੇ ਲੈਣਾ, ਇੰਨਾ ਸਾਫ ਟਰੈਕਟਰ ਸ਼ਾਇਦ ਹੀ ਮਿਲੇ।
ਠੀਕ ਹੈ, ਇਹਦਾ ਹੋਇਆ ਨਹੀਂ ਕਿਤੋਂ ਰੰਗ ਪਿੰਡ ਹਾਂ, ਫੁੱਲ ਓਰੀਜਨਲ ਹੀ ਹੈ।
ਆਹ ਵੇਖ ਲਓ, ਕਿਤੇ ਵੀ ਕਲਮ ਨਹੀਂ ਲੱਗੀ। ਇਹਦੇ ਮਗਰਾੜ ਵੀ ਦਿਖਾ ਦੇ ਅੰਦਰੋਂ, ਬਾਹਰੋਂ ਤਾਂ ਸਾਫ, ਅੰਦਰੋਂ ਵੀ ਸਾਫ ਪਿਆ ਇਹਦੇ ਮਗਰਾੜ, ਦੁੱਧ ਵਰਗੇ ਪਏ ਨੇ।
ਠੀਕ ਠੀਕ ਹੈ, ਸਾਫ ਹੈ, ਇਹ ਨਾਲ ਵੀ ਫੁੱਲ ਸਾਰਾ ਸਮਾਨ ਹੀ ਹੈ।
ਠੀਕ ਹੈ, ਉਹਦੇ ਆਖਣ ਨੂੰ ਹੁਣ ਤਾਂ ਜਮਾ ਨਾ ਇਹ ਫੁੱਲ ਸਮਾਨ ਸਾਰਾ A to Z।
ਠੀਕ
ਪਹਿਲੀ ਪਾਰਟੀ ਦਾ ਨੰਬਰ ਹੈ, ਹਰਿਆਣਾ ਨੰਬਰ ਹੈ, ਐਨਓਸੀ ਦੀ ਪੰਜਾਹ ਪੰਜਾਹ ਹੈ, ਮਿਲ ਵੀ ਸਕਦੀ ਹੈ, ਨਹੀਂ ਵੀ ਮਿਲ ਸਕਦੀ।
ਠੀਕ ਠੀਕ ਹੈ, ਠੀਕ ਹੈ,
ਠੀਕ ਹੈ, ਸਾਢੇ ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ, ਤਿੰਨ ਲੱਖ ਤੀਹ ਹਜ਼ਾਰ ਦਾ ਰੇਟ ਦੇ ਦਾਂ।
ਤਿੰਨ ਲੱਖ ਤੀਹ ਹਜ਼ਾਰ ਦਾ ਲੈ ਜਾਓ ਮਿੱਤਰੋ। ਤੇ ਅੱਗੇ ਕਿਹੜਾ?
ਇਹ ਜਿਹੜਾ ਰੇਟ ਦੱਸੀ ਜਾਂਦਾ ਨਾ, ਇਹ ਤੋਂ ਵੱਧ ਖਰੀਦਿਆ ਹੈਗਾ ਇਹ ਇਹ ਮੰਦੇ ਦਾ ਤਾਂ ਨਹੀਂ ਮਿਲਦਾ ਐਡਾ ਸਾਫ ਟਰੈਕਟਰ ਨਾਲ।
ਠੀਕ, ਇਹੋ ਜਿਹਾ ਰੇਟ ਮਿਲਣਾ ਹੀ ਨਹੀਂ। ਠੀਕ ਠੀਕ ਹੈ,
ਕੱਲੇ ਆਫਰਾਂ 'ਚ ਨਾ ਆਇਆ ਕਰੋ, ਆਫਰ ਆ ਗਿਆ ਚੱਕ ਦਿਆਂਗੇ ਫੱਟੇ, ਪਤਾ ਚੀਜ਼ ਦੇਖ ਕੇ ਲੈ ਲਿਆ ਕਰੋ।
ਠੀਕ ਹੈ, ਠੀਕ ਹੈ, ਚਾਰ ਸੌ ਪੰਦਰਾਂ ਆ ਗਿਆ।
ਠੀਕ ਹੈ, ਆਹ ਚਾਰ ਸੌ ਪੰਦਰਾਂ, ਮੂਹਰਲੇ ਟਾਇਰ ਨਵੇਂ ਆ, ਮਗਰਲੇ ਹੈਗੇ ਆ ਨੱਬੇ ਤੋਂ ਪਚਾਨਵੇਂ ਪੈਸੇ।
ਠੀਕ ਹੈ,
ਠੀਕ ਹੈ, ਡਬਲ ਕਲੱਚ, ਪਾਵਰ ਸਟੀਅਰਿੰਗ, ਬਿਆਲੀ ਐਚ ਪੀ ਦਾ ਟਰੈਕਟਰ ਹੈ ਤੇ ਅੱਠ ਸੌ ਪਚਵੰਜਾ ਨੂੰ ਵੀ ਮਾਤ ਪਾਉਂਦਾ ਹੈ।
ਠੀਕ ਹੈ, ਬਿਆਲੀ ਐਚ ਪੀ। ਠੀਕ ਹੈ, ਅੱਠ ਸੌ।
ਗੱਲ ਦੇਖਣ 'ਚ ਲੱਗੂਗੀ ਹੋਰ ਉਂਝ, ਪਰ ਟਰੈਕਟਰ ਬਹੁਤ ਚੰਗਾ ਹੈ।
ਠੀਕ ਹੈ, ਠੀਕ ਹੈ, ਇਹ ਵੀ ਕਿਤੋਂ ਰੰਗ ਪੇਂਟ ਨਹੀਂ ਹੋਇਆ।
ਠੀਕ ਹੈ, ਟਰੈਕਟਰ ਨਹੀਂ ਹਲਕੀ ਫੁਲਕੀ ਮਗਰਾੜਾਂ ਦੇ ਕਿਤੇ ਮਾੜੀ ਮੋਟ ਹੋ ਸਕਦੀ ਹੈ, ਪਰ ਆਪਾਂ ਕੁਝ ਨਹੀਂ ਕਰਾਇਆ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਇੰਜਨ ਗੇਅਰ ਦਾ ਗੋਲੀ ਆ, ਹਰਿਆਣਾ ਨੰਬਰ ਦੇ ਵਿੱਚ ਆ, ਦੋ ਹਜ਼ਾਰ ਤੇ ਉੱਨੀ ਮਾਡਲ ਆ।
ਠੀਕ ਹੈ,
ਜੇ ਡੀਏ ਨੂੰ ਡਬਲ ਕਲੱਚ ਕਰਾਉਣ ਲੱਗ ਜੀ, ਚਾਲੀ ਹਜ਼ਾਰ ਪੰਤਾਲੀ ਖਾ ਜਾਂਦਾ।
ਠੀਕ
ਇਹਦਾ ਡਬਲ ਕਲੱਚ ਓਰੀਜਨਲ ਕੰਪਨੀ ਦਾ, ਚਾਰ ਸਿਲੰਡਰ ਦੇ ਵਿੱਚ ਆ ਗਿਆ ਹੈ।
ਠੀਕ ਹੈ, ਚਾਰ ਸਿਲੰਡਰ ਹੈ।
ਚਾਰ ਸੌ ਪਝੱਤਰ ਹਜ਼ਾਰ ਸਿਰਫ ਉਹੀ ਬਣਾਇਆ ਇਹਦਾ। ਇੱਕ ਕੰਪਨੀ ਨੇ ਬਿਆਲੀ ਤੇ ਸੰਤਾਲੀ ਦਾ ਇੱਕ ਚਾਰ ਸੌ ਪੰਦਰਾਂ ਮਾਡਲ ਹੀ ਚੇਂਜ ਕਰਿਆ।
ਠੀਕ ਹੈ, ਠੀਕ ਹੈ।
ਠੀਕ ਹੈ।
ਤੇ ਹੁਣ ਡਿਮਾਂਡ ਦੀ ਗੱਲ ਕਰੀਏ?
ਕੁਝ ਵੀ ਨਹੀਂ ਡਿਮਾਂਡ ਦੀ, ਸਿਰਫ ਤਿੰਨ ਲੱਖ ਨੱਬੇ ਹਜ਼ਾਰ।
ਦੇਣਾ ਕਿੰਨੇ?
ਤਿੰਨ ਲੱਖ ਸੱਤਰ ਹਜ਼ਾਰ ਦੇ ਦੇ ਦਾਂਗੇ।
ਠੀਕ ਹੈ, ਤਿੰਨ ਲੱਖ ਸੱਤਰ ਹਜ਼ਾਰ ਦਾ।
ਦੋ ਹਜ਼ਾਰ ਤਿੰਨ ਚਾਰ ਮਾਡਲ, ਚਾਰ ਸੌ ਪਚੱਤਰ ਸਿੰਗਲ ਕਲੱਚ, ਅੱਜ ਵੀ ਸਵਾ ਦੋ ਲੱਖ ਦਾ ਵਿਕਦਾ ਹੈ।
ਠੀਕ।
ਇਹ ਪਾਵਰ ਹੈ, ਤੇਲ ਬ੍ਰੇਕਾਂ, ਡਬਲ ਕਲੱਚ ਹੈ।
ਠੀਕ ਹੈ।
ਨਵਾਂ ਟਰੈਕਟਰ ਹੈ, ਉੱਨੀ ਮਾਡਲ।
ਠੀਕ ਹੈ।
ਮੌਕਾ ਸਾਂਭ ਲਓ, ਟਾਇਰ ਵੀ ਨਵੇਂ ਆ, ਖੋਟੇ ਪੈਸੇ ਦੀ।
ਨਵੇਂ ਟਾਇਰਾਂ 'ਚ ਹੀ ਹੈ ਸਾਰੇ?
ਹੈਂ?
ਨਵੇਂ ਟਾਇਰਾਂ 'ਚ ਹੀ ਹੈ। ਠੀਕ ਹੈ, ਤੇ ਅੱਗੇ ਨੰਬਰ ਬੋਲ ਦਿਓ ਫਿਰ।
ਨੰਬਰ ਆਪਣਾ ਹੈਗਾ ਚੁਹੱਤਰ ਜ਼ੀਰੋ ਅਠੱਤੀ ਜ਼ੀਰੋ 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 ਪੱਚੀ।
ਠੀਕ ਹੈ, ਨੰਬਰ ਆ ਗਿਆ ਕੁਲਵੀਰ ਬਾਈ ਦਾ, ਸੰਪਰਕ ਕਰ ਲਿਓ ਜਿਸ ਭਰਾ ਨੂੰ ਜੇ ਆਹ ਟਰੈਕਟਰ ਪਸੰਦ ਆਇਆ। ਧੰਨਵਾਦ।